Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਇੱਕ ਅ, ਕੈਲੀਫੋਰਨੀਆ ਦੇ ਵਿੱਚ ਜਿਹੜੀ ਅ, ਅ, ਜਿਹੜਾ ਇੱਕ ਜੁਵੈਨਾਈਲ ਹਾਲ ਆ, ਮਤਲਬ ਇੱਕ ਥਾਂ ਜਿੱਥੇ ਜਿਹੜੇ ਕਿਡਸ ਨੇ ਉਹਨਾਂ ਨੂੰ ਰੱਖਿਆ ਜਾਂਦਾ ਆ, ਅ, ਜਿਹੜੇ ਕੋਈ ਗਲਤੀ ਕਰਦੇ ਆ, ਕਾਨੂੰਨ ਭੰਗ ਕਰਦੇ ਆ, ਉਹਨਾਂ ਨੂੰ ਫੜਨ ਲਈ ਜਿਹੜੀ ਜੇਲ੍ਹ ਹੁੰਦੀ, ਦੂਜੇ ਸ਼ਬਦਾਂ ਦੇ ਵਿੱਚ ਜਿਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਾਹਮਣਾ ਅ, ਸਮਝਣਾ ਹੋਵੇ, ਅ, ਲ- ਜਿਹੜੀ ਇਹ ਇਹਨੂੰ ਲਾਸ ਪੈਡਰਿਨਸ ਜੁਵੈਨਲ ਹਾਲ ਕਹਿੰਦੇ ਆ। ਇਸ ਥਾਂ ਦੇ ਉੱਤੇ ਇੱਕ ਘਟਨਾ ਵਾਪਰੀ ਆ। ਕੁਝ ਅਫਸਰਾਂ ਨੂੰ ਚਾਰਜ ਕੀਤਾ ਗਿਆ। ਕੀਤਾ ਕੀ ਹੈ? ਇਹਨਾਂ ਅਫਸਰਾਂ ਦਾ ਕੰਮ ਕੀ ਹੁੰਦਾ ਇੱਥੇ ਜੇਲ੍ਹ ਦੇ ਵਿੱਚ ਜਾਂ ਜਿਹੜੀ ਬੱਚਿਆਂ ਨੂੰ ਰੱਖਣ ਲਈ ਜਗ੍ਹਾ ਆ? ਅ, ਉਹ ਇਹ ਆ ਕਿ ਇਹਨਾਂ ਦੀ ਲੜਾਈ ਅ, ਕਰਾਈ ਆ ਆਪਸ ਦੇ ਵਿੱਚ। ਜਿੱਦਾਂ ਜਿੱਦਾਂ ਬਾਕਸਿੰਗ ਦਾ ਮੈਚ ਹੁੰਦਾ ਨਾ ਕਿ ਇੱਕ ਦੂਜੇ ਨੂੰ ਲੜਾ ਕੇ ਦੇਖਦੇ ਹੁੰਦੇ ਸੀ ਪੁਰਾਣੇ ਰੋਮ ਦੇ ਵਿੱਚ ਰਾਜੇ, ਉਸ ਤਰੀਕੇ ਦੇ ਨਾਲ ਤੀਹ ਆਫੀਸਰ ਜਿਨ੍ਹਾਂ ਦਾ ਕੰਮ ਇਹਨਾਂ ਬੱਚਿਆਂ ਨੂੰ ਬਚਾਉਣਾ ਸੀ, ਜਿਹੜੇ ਕਿ ਅਡਲਟ ਸੀ, ਇਹਦੇ ਵਿੱਚ ਸਿੱਧੇ ਸਿੱਧੇ ਇਨਵੋਲਵ ਦੱਸੇ ਗਏ ਆ। ਕੀਤਾ ਕੀ ਉਹਨਾਂ ਨੇ? ਬਜਾਏ ਇਹਦੇ ਕਿ ਕੋਈ ਲੜਾਈ ਜੇਕਰ ਉੱਥੇ ਹੁੰਦੀ ਆ, ਉਹਨੂੰ ਰੋਕਣ ਦੇ ਲਈ ਉਹਨਾਂ ਦੀਆਂ ਲੜਾਈਆਂ ਕਰਾਈਆਂ। ਜਿਹੜੇ ਨਿਆਣੇ ਜਿਨ੍ਹਾਂ ਦੀ ਉਮਰ ਬਾਰਾਂ ਸਾਲਾਂ ਤੋਂ ਅਠਾਰਾਂ ਸਾਲਾਂ ਦੇ ਵਿੱਚ ਵਿੱਚ ਸੀ, ਜਦੋਂ ਉਹ ਦੇਖ ਰਹੇ ਸੀ ਉਹਨਾਂ ਨੂੰ, ਉਸ ਵੇਲੇ ਉਹਨਾਂ ਦੀ ਆਪ ਲੜਾਈ ਕਰਾਈ। ਇਹ ਅ, ਜਿਹੜੀਆਂ ਛੇ ਮਹੀਨੇ ਤੱਕ ਇਦਾਂ ਹੀ ਲੜਾਈਆਂ ਹੁੰਦੀਆਂ ਰਹੀਆਂ, ਜੁਲਾਈ ਤੋਂ ਲੈ ਕੇ ਦਸੰਬਰ ਵੀਹ ਸੌ ਤੇਈ ਤੱਕ। ਤੇ ਫਿਰ ਚੌਵੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਜਿੱਥੋਂ ਇਹ ਇਨਵੈਸਟੀਗੇਸ਼ਨ ਸ਼ੁਰੂ ਹੋਈ। ਜਿਹੜੀਆਂ ਫਾਈਟਸ ਦੱਸੀਆਂ ਜਾ ਰਹੀਆਂ, ਉਣਾਸਠ ਫਾਈਟਸ ਇਨ ਟੋਟਲ ਹੋਈਆਂ। ਇੱਕ ਸੌ ਤਰਤਾਲੀ ਬੱਚਿਆਂ ਨੂੰ ਮਜਬੂਰ ਕੀਤਾ ਗਿਆ ਨਾ ਕਿਡਸ ਨੂੰ ਕਿ ਤੁਸੀਂ ਆਪਸ ਦੇ ਵਿੱਚ ਲੜੋ। ਲੋਕਾਂ ਨੂੰ ਪਤਾ ਕਿੱਦਾਂ ਲੱਗਾ? ਜਿਹੜੀ ਵੀਡੀਓ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਲੀਕ ਹੋਈ ਸੀ, ਉਹ ਤੋਂ ਫਿਰ ਜਿਹੜੀ ਆਨਲਾਈਨ ਚੱਲੇ ਜਿਹੜੀ ਵੀਡੀਓ ਹੋਈ ਤੇ ਉਸ ਤੋਂ ਬਾਅਦ ਲੋਕ ਮਤਲਬ ਇੱਕ ਵਾਰੀ ਝਟਕਾ ਲੱਗਿਆ ਸੀ ਲੋਕਾਂ ਨੂੰ ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋਈ ਤੇ ਬਾਅਦ ਦੇ ਵਿੱਚ ਉਹ ਕਿ ਜੋ ਜੋ ਕੁਝ ਵਾਪਰਿਆ। ਹੁਣ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਕਈ ਸੀਰੀਅਸ ਕ੍ਰਿਮੀਨਲ ਚਾਰਜ ਜਿਹੜੇ ਆ ਉਹ ਲਾਏ ਜਾ ਰਹੇ ਆ। ਚਾਈਲਡ ਅਬਿਊਜ਼, ਜਾਣੀ ਕਿ ਬੱਚਿਆਂ ਨੂੰ ਖਤਰੇ ਦੇ ਵਿੱਚ ਪਾ ਕੇ ਉਹਨਾਂ ਨੂੰ ਅ, ਨੁਕਸਾਨ ਪਹੁੰਚਾਉਣਾ, ਕਨਸਪੀਰੇਸੀ, ਇਕੱਠੇ ਹੋ ਕੇ ਕੋਈ ਸਕੀਮ ਬਣਾਉਣੀ ਜਿਹੜੀ ਅ, ਮਤਲਬ ਅ, ਇੱਕ ਦੂਜੀ ਗੱਲ ਆ ਕਿ ਕਿਸੇ ਨੂੰ ਫਿਜ਼ੀਕਲੀ ਹਾਰਮ ਕਰਨਾ, ਇਹ ਚਾਰਜ ਉਹਨਾਂ ਦੇ ਉੱਤੇ ਲਾਏ ਗਏ ਆ। ਬਾਈ ਆਫੀਸਰ ਪਹਿਲਾਂ ਹੀ ਕੋਰਟ ਵਿੱਚ ਜਾ ਚੁੱਕੇ ਆ। ਅੱਠ ਨੂੰ ਅਪ੍ਰੈਲ ਦੇ ਵਿੱਚ ਜਿਹੜੇ ਆ ਜਿਹੜੇ ਆ ਉਹ ਅ, ਜਾਣਗੇ। ਹੁਣ ਜਿਹੜੇ ਅਫੀਸ਼ੀਅਲਸ ਕੀ ਕਹਿੰਦੇ, ਜਿਹੜੇ ਅਟਾਰਨੀ ਜਨਰਲ ਨੇ ਰੌਬ ਪੌਂਟਾ, ਉਹਨਾਂ ਨੇ ਇਹ ਕਿਹਾ ਆ, ਜਿਹੜੇ ਕਿ ਇੰਚਾਰਜ ਜਿਹੜੇ ਚ- ਚਾਰ ਜਿਹੜੇ ਕਿ ਹੈਗੇ ਆ ਜਸਟਿਸ ਕੈਲੀਫੋਰਨੀਆ ਦੇ ਵਿੱਚ ਜਿਨ੍ਹਾਂ ਨੇ ਦੇਣਾ ਹੁੰਦਾ, ਅਟਾਰਨੀ ਜਨਰਲ ਜਿਹੜੇ ਹੈਗੇ ਆ, ਉਹਨਾਂ ਨੇ ਇਹਦੇ ਉੱਤੇ ਇਹ ਕਿਹਾ ਕਿ ਬਹੁਤ ਸੀਰੀਅਸ ਕ੍ਰਾਈਮ ਆ ਕਿ ਇਹ ਆਫੀਸਰ ਜਿਨ੍ਹਾਂ ਦਾ ਕੰਮ ਇਹ ਸਾਰਾ ਕੁਝ ਰੋਕਣਾ ਸੀ, ਉਹ ਇਹਦੇ ਵਿੱਚ ਇਨਵੋਲਵ ਰਹੇ। ਇਸ ਕਰਕੇ ਇਹ ਮਹੱਤਵਪੂਰਨ ਆ ਕਿ ਆਬੀ- ਜਿਹੜੇ ਆਫੀਸਰ ਨੇ ਉਹ ਅਬਿਊਜ਼ ਕਰ ਰਹੇ ਆ ਜਿਹੜਾ ਪਾਵਰ ਦਾ ਵੀ ਤੇ ਲੋਕਾਂ ਦੇ ਨਾਲ ਵੀ ਧੱਕਾ ਜਿਹੜਾ ਇਸ ਮਾਮਲੇ ਦੇ ਵਿੱਚ ਕੀਤਾ ਜਾ ਰਿਹਾ। ਅਗਲੀ ਇਨਵੈਸਟੀਗੇਸ਼ਨ ਇਹਦੇ ਉੱਤੇ ਹੁਣ ਜਾਰੀ ਆ।